ਡਾਕਟਰ ਪ੍ਰਗਿਆ ਜੈਨ ਐਸਐਸਪੀ ਫਰੀਦਕੋਟ ਦੀ ਅਗਵਾਈ ਦੇ ਵਿੱਚ ਫਰੀਦਕੋਟ ਪੁਲਿਸ ਵੱਲੋਂ ਜ਼ਿਲ੍ਹੇ ਦੇ ਵਿੱਚ ਸੰਗਠਨ ਅਪਰਾਧਿਕ ਕਰਨ ਵਾਲੇ ਅਪਰਾਧਿਕ ਅਪਰਾਧੀਆਂ ਦਾ ਗਰੋਹ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਲਗਾਤਾਰ ਹੀ ਅਜਿਹੇ ਅਪਰਾਧਿਕ ਅਨਸਰਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ। ਸ਼੍ਰੀਮਤੀ ਅਵਨੀਤ ਕੌਰ ਸਿੱਧੂ ਆਈਜੀ ਕਾਊਂਟਰ ਇੰਟੈਲੀਜੈਂਸ ਬਠਿੰਡਾ ਦੀ ਅਗਵਾਈ ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ ਇਨਕਾਊਂਟਰ ਇੰਟੈਲੀਜੈਂਸ ਦੀ ਟੀਮ ਦੇ ਨਾਲ ਫਰੀਦਕੋਟ ਪੁਲਿਸ ਵੱਲੋਂ ਕੀਤੀ ਗਏ ਸਾਂਝੇ ਆਪਰੇਸ਼ਨ ਦੇ ਵਿੱਚ ਇੱਕ ਦੋਸ਼ੀ ਨੂੰ ਦੋ ਪੇ ਦੇਸੀ ਪਿਸਟਲ ਬੱਤੀ ਬੋਰ ਸਮੇਤ ਦੋ ਮੈਗਜ਼ੀਨ ਅਤੇ ਚਾਰ ਜਿੰਦਾ ਰੌਂਦ ਸਮੇਤ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ, ਜਿਸ ਦੀ ਜਾਣਕਾਰੀ ਅੱਜ ਐਸਐਸਪੀ ਮੈਡਮ ਡਾਕਟਰ ਪ੍ਰਗਿਆ ਜੈਨ ਵੱਲੋਂ ਪ੍ਰੈਸ ਕਾਨਫਰੰਸ ਕਰ ਸਾਂਝੀ ਕੀਤੀ ਗਈ। ਤੁਸੀਂ ਵੀ ਫਰੀਦਕੋਟ ਜ਼ਿਲ੍ਹਾ ਪੁਲਿਸ ਕਪਤਾਨ ਕੋਲੋਂ ਜਾਣੋ ਪੂਰਾ ਮਾਮਲਾ।
ਬਾਬਾ ਫਰੀਦ ਮੇਲੇ ਦੇ ਰਿਗਾਰਡਿੰਗ ਫਰੀਦਕੋਟ ਪੁਲਿਸ ਦੀ ਜਿਹੜੀ ਹੈਗੀ ਇੱਕ ਬਹੁਤ ਜ਼ੋਰ ਸ਼ੋਰ ਸੇ ਤਿਆਰੀ ਚੱਲ ਰਹੀ ਹੈ, ਜਿਹਦਾ ਇੱਕ ਇੰਪੋਰਟੈਂਟ ਐਲੀਮੈਂਟ ਹੈ ਕਿ ਜਿਹੜੇ ਮਾੜੇ ਅਨਸਰ ਹੈ, ਉਹਨਾਂ ਤੇ ਅਸੀਂ ਪਿਛਲੇ ਦਸ ਬਾਰਾਂ ਦਿਨਾਂ ਤੋਂ ਕਾਫੀ ਇੱਕ ਸਟ੍ਰਿਕਟ ਐਕਸ਼ਨ ਲੈ ਰਹੇ ਨੇ। ਐਂਡ ਇਹਦੇ ਵਿੱਚ ਟੋਟਲ ਹਲੇ ਤੱਕ ਟੋਟਲ ਪੰਦਰਾਂ ਮੁਕੱਦਮੇ ਦਰਜ ਕਰਕੇ ਬਵੰਜਾ ਜਿਹੜੇ ਗੁੰਡਾ ਅਨਸਰ ਹੈ, ਉਹਨੂੰ ਅਸੀਂ ਕਾਬੂ ਕਰ ਚੁੱਕੇ ਨੇ। ਤਿੰਨ ਅਗਸਤ ਤੋਂ ਲੈ ਕੇ ਹੁਣ ਤੱਕ ਇੱਕ ਸੌ ਉੱਨੀ ਜਿਹੜਾ ਕ੍ਰਿਮੀਨਲ ਐਲੀਮੈਂਟ ਹੁੰਦਾ ਹੈ, ਮਾੜਾ ਅਨਸਰ ਹੁੰਦਾ ਹੈ, ਉਹਦੇ ਖਿਲਾਫ ਅਸੀਂ ਰੋਕੂ ਕਾਰਵਾਈ ਕਰਕੇ ਉਹਨੂੰ ਜੇਲ੍ਹ ਭੇਜ ਚੁੱਕੇ ਨੇ। ਇਸ ਤੋਂ ਇਲਾਵਾ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦੇ ਸਟ੍ਰਿੰਜੈਂਟ ਸੈਕਸ਼ਨਸ ਹੁੰਦੇ ਹੈ, ਉਹਦੇ ਵਿੱਚ ਅਸੀਂ ਸੱਤ ਮੁਕੱਦਮੇ ਦਰਜ ਕਰਕੇ ਬਾਈ ਦੋਸ਼ੀ ਹਲੇ ਤੱਕ ਕਾਬੂ ਕਰਕੇ ਜੇਲ੍ਹਾਂ 'ਚ ਭੇਜ ਚੁੱਕੇ ਨੇ। ਇਹਦੇ ਵਿੱਚ ਦੱਸਣਯੋਗ ਇੱਕ ਇਹ ਵੀ ਗੱਲ ਹੈ ਕਿ ਟੋਟਲ ਅਸਲਾ ਐਕਟ ਦੇ ਛੇ ਮੁਕੱਦਮੇ ਦਰਜ ਕਰਕੇ ਚੌਦਾਂ ਅਕਿਊਜ਼ਡ ਗ੍ਰਿਫਤਾਰ ਹੋਏ ਹੈ ਤੇ ਟੋਟਲ ਗਿਆਰਾਂ ਵੈਪਨਸ ਅਸੀਂ ਰਿਕਵਰ ਕੀਤੇ ਨੇ। ਔਰ ਜਿਹੜੇ ਚੋਰੀ ਚਕਾਰੀ ਕਰਦੇ ਨੇ ਬੰਦੇ, ਉਹ 'ਚ ਸੋਲਾਂ ਮੁਕੱਦਮੇ ਦਰਜ ਕਰਕੇ ਪੱਚੀ ਜਿਹੜੇ ਦੋਸ਼ੀ ਨੇ ਉਹ ਗ੍ਰਿਫਤਾਰ ਹੋਏ ਹੈ। ਜਿਹੜੇ ਇਹ ਲੋਕਲ ਲੁੱਟਾਂ ਖੋਹਾਂ, ਸਨੈਚਰਸ, ਜਿਹੜੇ ਸ਼ਹਿਰ ਦਾ ਮਾਹੌਲ ਖਰਾਬ ਕਰਦੇ ਨੇ, ਉਹਨੂੰ ਵੀ ਅਸੀਂ ਫੜ ਕੇ ਤੇਈ ਮੋਟਰਸਾਈਕਲ ਹਲੇ ਤੱਕ ਅਸੀਂ ਬਰਾਮਦ ਕਰ ਚੁੱਕੇ ਨੇ ਤੇ ਹੋਰ ਵੀ ਸਾਡੀ ਜਿਹੜੀ ਹੈਗੀ ਇਹ 'ਚ ਕਾਰਵਾਈ ਜਾਰੀ ਹੈ। ਜਿਹੜੇ ਅਟੈਂਪਟ ਟੂ ਰੋਬਰੀ ਹੁੰਦਾ ਹੈ, ਉਹ 'ਚ ਦੋ ਗਿਰੋਹ ਅਰੈਸਟ ਹੋਏ ਨੇ। ਇਹਦੇ 'ਚ ਸੋਲਾਂ ਦੋਸ਼ੀ ਹਲੇ ਤੱਕ ਅਸੀਂ ਕਾਬੂ ਕੀਤੇ ਹੈ, ਜਿਹੜੇ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ 'ਚ ਦੀ ਫਿਰਾਕ 'ਚ ਸੀ। ਐਕਸਾਈਜ਼ ਐਕਟ ਦੇ ਟੋਟਲ ਅਠਾਰਾਂ ਮੁਕੱਦਮੇ ਅਲੋਂਗ ਵਿਦ ਅਠਾਰਾਂ ਸ਼ਰਾਬ ਤਸਕਰ ਅਸੀਂ ਕਾਬੂ ਕੀਤੇ ਨੇ। ਐਨਡੀਪੀਐਸ ਐਕਟ ਦੇ ਅਠਤਾਲੀ ਮੁਕੱਦਮੇ ਦਰਜ ਹੋ ਚੁੱਕੇ ਨੇ ਤੇ ਪੈਂਹਠ ਦੋਸ਼ੀ ਹਲੇ ਤੱਕ ਗ੍ਰਿਫਤਾਰ ਹੋਏ ਨੇ, ਜਿਨ੍ਹਾਂ ਕੋਲੋਂ ਇੱਕ ਕਿਲੋ ਸੱਤ ਸੌ ਬਾਈ ਗ੍ਰਾਮ ਹੈਰੋਇਨ, ਵੀਹ ਹਜ਼ਾਰ ਤੋਂ ਵੱਧ ਨਸ਼ੀਲੀ ਗੋਲੀਆਂ ਔਰ ਤਰਤਾਲੀ ਕਿਲੋ ਭੁੱਕੀ ਪੋਸਤ ਔਰ ਅਫੀਮ ਐਂਡ All that recovery is there. So this only shows that uh, we are going uh, we are uh, you know uh, we have taken a three sixty degree approach against crime. And most importantly, I would want to request each and every citizen and especially uh, the eyes and ears of the police who is sitting here ਕਿ ਤੁਹਾਡੇ ਕੋਲ ਕੋਈ ਵੀ ਜਿਹੜੀ ਇਨਪੁਟ ਹੁੰਦੀ ਹੈ, ਉਹ ਤੁਸੀਂ ਸਾਡੇ ਨਾਲ ਸ਼ੇਅਰ ਕਰੋ, ਤਾਂ ਕਿ ਅਸੀਂ ਸਿੰਸੀਅਰਲੀ ਜਿਹੜਾ ਅਸੀਂ ਕੰਮ ਕਰ ਰਹੇ ਹਾਂ, ਉਹ 'ਚ ਅਸੀਂ ਹੋਰ ਅੱਗੇ ਜਾ ਕੇ ਇਹ ਸ਼ਹਿਰ ਨੂੰ ਅਸੀਂ ਇੱਕ ਬੈਟਰ ਪੁਲਿਸਿੰਗ ਅਸੀਂ ਕਰੀਏ।
ਜਿਹੜਾ ਰਿਪੋਰਟ ਕਾਰਡ ਹੈ, ਕਿੰਨੇ ਟੋਟਲ ਕਿੰਨੇ ਸਮੇਂ ਦਾ ਹੈ?
ਜੀ, ਇਹ ਤਿੰਨ ਤਾਰੀਖ ਤੋਂ ਲੈ ਕੇ ਹੁਣ ਤੱਕ ਹੈਗਾ ਜੀ, ਤਿੰਨ ਅਗਸਤ ਤੋਂ ਲੈ ਕੇ, for the past forty-five days we can say.
ਮੇਲੇ ਦੇ ਸੰਬੰਧ ਵਿੱਚ ਕਿਸੇ ਨੂੰ ਆਪਣਾ ਕੋਈ ਮੈਸੇਜ ਦੇਣਾ?
ਜੀ, ਮੇਲੇ ਦੇ ਸੰਬੰਧ ਵਿੱਚ ਜੀ ਸਾਡੀ ਤਿਆਰੀਆਂ ਜਿਹੜੀਆਂ ਹੈਗੀਆਂ, ਉਹ ਪੂਰੀ ਹੈਗੀ। ਅਸੀਂ ਇੱਕ ਪ੍ਰੋਫੈਸ਼ਨਲ ਐਫੀਸ਼ੀਐਂਟ ਪੁਲਿਸ ਅਸੀਂ ਤੁਹਾਨੂੰ ਅ, ਇੱਕ ਅਰੇਂਜਮੈਂਟ ਅਸੀਂ ਦੇਵਾਂਗੇ, crowd control, crowd management, and uh, there will also be surveillance through drones and through C C T V cameras, and uh, all the police ਮੁਲਾਜ਼ਮ, ਉਹਨਾਂ ਨੂੰ ਅਸੀਂ ਇੰਸਟਰਕਸ਼ਨਸ ਦਿੱਤੇ ਹੈ ਕਿ ਉਹ ਫਰਮਲੀ ਬਟ ਪੋਲਾਈਟਲੀ ਪਬਲਿਕ ਨਾਲ ਡੀਲ ਕਰਨਗੇ। ਤੇ ਮੈਂ ਪਬਲਿਕ ਨੂੰ ਵੀ ਇਹੀ ਅਪੀਲ ਕਰਾਂਗੀ ਕਿ ਤੁਸੀਂ ਵੀ ਪ੍ਰਸ਼ਾਸਨ ਦਾ, ਪੁਲਿਸ ਦਾ ਸਹਿਯੋਗ ਕਰੋ ਔਰ ਤਾਂ ਕਿ ਅਸੀਂ ਇਹ ਜਿਹੜਾ ਮੇਲਾ ਹੈ, ਉਹ ਫਰੀਦਕੋਟ ਦੀ ਸ਼ਾਨ ਹੈ, ਇਹਨੂੰ ਅਸੀਂ ਬਹੁਤ ਵਧੀਆ ਤਰੀਕੇ ਨਾਲ ਇੱਕ ਅੱਗੇ ਕਰਾਈਏ।
Thank you.